ਮੌਜੂਦਾ ਐਮਐਲਏ ਹੀ ਆ।
ਸੋਢੀ ਪ੍ਰਗਟ, ਸੋਢੀ ਪ੍ਰਗਟ, ਸੋਢੀ ਪ੍ਰਗਟ ਮੁਰਦਾਬਾਦ, ਸੋਢੀ ਪ੍ਰਗਟ ਮੁਰਦਾਬਾਦ, ਸੋਢੀ ਪ੍ਰਗਟ ਮੁਰਦਾਬਾਦ।
ਜੀ ਮਾਤਾ ਜੀ।
ਹਾਂਜੀ ਭਾਜੀ, ਸਾਨੂੰ ਪਾਣੀ ਦੀ ਲੰਘਣੇ ਦੀ ਬਹੁਤ ਤੰਗੀ ਆ। ਸਾਡੇ ਪਾਣੀ ਦੀ ਬਹੁਤ ਸਮੱਸਿਆ ਆ। 2-3 ਸਾਲ ਹੋ ਗਏ ਸਾਨੂੰ, ਮਤਲਬ ਲੰਘਣੇ ਦੀ ਰਸਤਾ ਬਹੁਤ ਖਰਾਬ ਹੋਇਆ ਤੇ ਇੱਕ ਸਾਡਾ ਪੀਣ ਵਾਲਾ ਪਾਣੀ ਬਹੁਤ ਖਰਾਬ ਹੈ। ਦੂਸਰੀ ਗੱਲ ਇਹ ਆ ਵੀ ਸਾਡਾ ਕੋਈ ਮਸਲਾ ਹੱਲ ਨਹੀਂ ਕਰਦਾ। ਆਉਂਦੇ ਆ, ਆਣ ਕੇ ਵਾਪਸ ਮੁੜ ਜਾਂਦੇ ਆ ਦੇਖਣੇ।
ਆਂਟੀ, ਕਿੰਨੇ ਸਾਲ ਤੋਂ ਪਰੇਸ਼ਾਨੀ ਹੈ ਤੁਹਾਨੂੰ ਇਹ?
ਇਹ ਸਾਨੂੰ ਜੀ 3-4 ਸਾਲ ਹੋ ਚੱਲੇ ਆ।
ਅੱਛਾ ਜੀ।
ਨਾ ਫੌਜੀ ਵੀ ਅਸੀਂ ਸੱਦੇ ਸੀਗੇ, ਫੌਜ ਵਾਲੇ ਵੀ ਆਏ ਸੀ, ਆਰਮੀ ਵਾਲੇ।
ਅੱਛਾ ਜੀ।
ਉਹ ਵੀ ਕਹਿੰਦੇ ਅਸੀਂ ਜੀ ਗਾਂਹ ਐਪਲੀਕੇਸ਼ਨ ਦੇਵਾਂਗੇ ਲਿਖ ਕੇ ਤਾਂ ਤੁਹਾਡਾ ਮਸਲਾ ਹੱਲ ਕਰ ਦੇਵਾਂਗੇ।
ਅੱਛਾ ਜੀ।
ਤੇ ਸਾਡਾ ਉਹਨੇ ਵੀ ਨਹੀਂ ਮਸਲਾ ਹੱਲ ਕੀਤਾ।
ਤੇ ਜਿੱਦਾਂ ਕਿ ਤੁਹਾਨੂੰ ਪਤਾ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਆ, ਉਹਨਾਂ ਦਾ ਕੋਈ ਨੁਮਾਇੰਦਾ, ਕੋਈ ਲੀਡਰ ਆਇਆ ਸੀ?
ਸਾਡੇ ਕੋਲ ਕੋਈ ਨਹੀਂ ਲੀਡਰ ਆਇਆ ਜੀ।
ਕੋਈ ਨਹੀਂ ਆਇਆ?
ਕੋਈ ਨਹੀਂ ਆਇਆ। ਵੋਟਾਂ ਲੈ ਕੇ ਚੱਲ ਜਾਂਦੇ ਆ, ਮੁੜ ਕੇ ਸਾਨੂੰ ਕੋਈ ਪੁੱਛਦਾ ਨਹੀਂ। ਹੁਣ ਜਿਹੜਾ ਕੋਈ ਸਾਡੇ ਕੋਲ ਆਊਗਾ, ਪ੍ਰਧਾਨ ਮੰਤਰੀ ਆ ਜਾਵੇ, ਭਾਵੇਂ ਸਾਡੇ ਕੋਲ ਭਗਵੰਤ ਮਾਨ ਆਵੇ, ਅਸੀਂ ਇਸ ਪਿੰਡ ਦੇ ਵਿੱਚੋਂ ਵੋਟ ਨਹੀਂ ਜਾਣ ਦੇਵਾਂਗੇ ਕਿਸੇ ਨੂੰ। ਅਸੀਂ ਪਿੰਡ 'ਚ ਵੜਨੇ ਨਹੀਂ ਦੇਵਾਂਗੇ ਜਿੰਨਾ ਚਿਰ ਸਾਡਾ ਮਸਲਾ ਨਹੀਂ।
ਠੀਕ ਹੈ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਛੱਡ ਦਿਓ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬੇਨਤੀ ਹੈ ਕਿ ਪਿੰਡ ਦਾ ਇਹ ਅਲਾਦੀਨਪੁਰ ਪਿੰਡ ਤਕਰੀਬਨ ਇਹ ਪਿਛਲੇ ਕਈ ਅਰਸੇ ਤੋਂ, ਮੈਂ ਵੀ ਤਕਰੀਬਨ 6 ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਆਰਮੀ ਪਰਸਨ ਆ, as a captain retire army ਦੇ ਵਿੱਚੋਂ। ਤਕਰੀਬਨ ਸਾਡੇ 50% ਆਰਮੀ ਦੇ ਬੰਦੇ ਇੱਥੇ ਰਿਟਾਇਰਮੈਂਟ ਹੋ ਕੇ ਬਾਹਰੋਂ ਕਸਬਿਆਂ ਤੋਂ ਆ ਕੇ ਵਸੇ ਹਨ। ਪਰ ਇੱਥੇ ਪ੍ਰਸ਼ਾਸਨ ਨੂੰ ਅਸੀਂ ਕਈ ਵਾਰੀ ਬੇਨਤੀ ਕੀਤੀ ਕਿ ਸਾਡੇ ਪਿੰਡ ਦਾ ਕੋਈ ਹਾਲ ਸੁਣੋ। ਡੀਸੀ ਸਾਹਿਬ ਨੂੰ ਅਸੀਂ ਤਕਰੀਬਨ 2 ਸਾਲਾਂ ਤੋਂ ਲੈਟਰ ਦੇ ਰਹੇ ਹਾਂ, ਜਿਹਦੀਆਂ ਕਾਪੀਆਂ ਸਾਡੇ ਕੋਲ ਮੌਜੂਦ ਆ। ਸਰਪੰਚ ਸਾਹਿਬ ਆਪਣੀ ਪੰਚਾਇਤ ਲੈ ਕੇ ਮਿਲੇ ਸੀ, ਆਰਮੀ ਪਰਸਨ ਵੀ ਜਾ ਕੇ ਇਹਨਾਂ ਨੂੰ ਮਿਲ ਚੁੱਕੇ ਕਈ ਵਾਰ, ਪਰ ਸਾਡੇ ਪਿੰਡ ਦਾ ਕੋਈ ਵੀ ਹੱਲ ਨਹੀਂ ਹੁੰਦਾ। ਜਦੋਂ ਵੋਟਾਂ ਹੁੰਦੀਆਂ ਹਨ ਉਦੋਂ ਉਸ ਵੇਲੇ ਪ੍ਰਗਟ ਸਾਹਿਬ ਵੀ ਆਏ ਸੀ। ਪ੍ਰਗਟ ਸਾਹਿਬ ਨੇ ਵੀ ਕਿਹਾ ਵੀ ਇੱਕ ਵਾਰ ਮੈਨੂੰ ਮੌਕਾ ਦੇ ਦਿਓ। ਉਸਨੇ ਗਲਤੀ ਵੀ ਫੀਲ ਕੀਤੀ ਵੀ ਮੈਂ ਇਸ ਵਾਰ ਮਾਫੀ ਮੰਗਦਾ, ਤੁਹਾਡੇ ਪਿੰਡ ਦਾ ਕੋਈ ਵੀ ਮੈਂ ਕੰਮ ਨਹੀਂ ਕਰ ਸਕਿਆ, ਪਰ ਅਗਲੀ ਵਾਰ ਮੈਂ ਜ਼ਰੂਰ ਕਰਾਂਗਾ। ਪਰ ਜਿੱਤਣ ਤੋਂ ਬਾਅਦ ਵੀ ਉਹ ਇੱਕ ਵਾਰੀ ਪਿੰਡ ਦੇ ਵਿੱਚ ਦੌਰਾ ਕਰਨ ਨਹੀਂ ਆਏ ਕਿ ਪਿੰਡ ਦਾ ਕੀ ਹਾਲ ਚਾਲ ਹੈ। ਜਦੋਂ ਉਹਨਾਂ ਨੂੰ ਅਸੀਂ ਮਿਲੇ, ਉਹਨਾਂ ਨੇ ਕਿਹਾ ਵੀ ਮੇਰੇ ਵੱਸ ਦੀ ਗੱਲ ਹੀ ਨਹੀਂ। 2 ਕਰੋੜ ਰੁਪਈਆ ਪਾਸ ਹੋਇਆ ਪਿਆ ਪਿੰਡ ਵਾਸਤੇ।
ਭਗਵੰਤ ਮਾਨ ਹੀ ਖਾ ਗਿਆ।
2 ਕਰੋੜ ਰੁਪਈਆ ਜਿਹੜਾ ਕਿ ਪਾਸ ਹੋਏ ਚੁੱਕੇ ਨੂੰ ਪਤਾ ਨਹੀਂ ਕਿੰਨੇ ਸਾਲ ਹੋ ਗਏ। 2 ਕਰੋੜ ਰੁਪਈਆ ਗਿਣਾ ਰਹੇ ਆ, ਪਰ ਲੱਗਦਾ ਇੱਥੇ ਕੁਝ ਨਹੀਂ। ਅਸੀਂ ਕਈ ਵਾਰ ਰਿਕੁਐਸਟ ਕੀਤੀ ਆ, ਆਉਂਦੇ ਆ ਮੰਤਰੀ, ਆ ਕੇ ਚਲੇ ਜਾਂਦੇ ਆ। ਹੁਣ ਕਹਿੰਦੇ ਵੀ ਆਮ ਆਦਮੀ ਦੀ ਸਰਕਾਰ ਆ ਗਈ ਆ, ਪਰ ਆਮ ਆਦਮੀ ਇਸ ਪਿੰਡ ਦੇ ਵਿੱਚ ਦੇਖੋ ਤੁਹਾਡੇ ਸਾਹਮਣੇ ਕਿੱਦਾਂ ਲੰਘਣ ਵਾਸਤੇ ਕੋਈ ਰਸਤਾ ਨਹੀਂ ਹੈ। ਸੀਵਰ ਦੇ ਵਿੱਚੋਂ ਜੋ ਪਾਣੀ ਆ, ਪਾਣੀ ਪੀਣ ਵਾਲਾ ਸੀਵਰੇਜ ਦੇ ਵਿੱਚੋਂ ਹੀ ਜਾ ਕੇ ਹੋ ਕੇ ਜਾ ਰਿਹਾ। ਤਕਰੀਬਨ 50% ਲੋਕ ਇੱਥੇ ਬਿਮਾਰ ਪਏ ਆ।
ਜਿਹੜਾ 2 ਕਰੋੜ ਰੁਪਈਆ ਕਦੋਂ ਪਾਸ ਹੋਇਆ ਜੀ ਤੁਹਾਨੂੰ?
ਹਾਂਜੀ।
2 ਕਰੋੜ ਰੁਪਈਆ ਕਦੋਂ ਪਾਸ ਹੋਇਆ ਜੀ ਤੁਹਾਡਾ ਪਿੰਡ ਨੂੰ?
ਜਦੋਂ ਕਾਂਗਰਸ ਸਰਕਾਰ ਸੀ।
ਅੱਛਾ ਜੀ।
ਪ੍ਰਗਟ ਦੇ ਬਾਰੇ ਚ ਇਹ ਸੀਵਰੇਜ ਦਾ
ਉਸ ਤੋਂ ਬਾਅਦ ਜਦੋਂ ਹੁਣ ਪੁੱਛਦੇ ਆ, ਜਦੋਂ ਪ੍ਰਗਟ ਨੂੰ ਜਾ ਕੇ ਪੁੱਛਦੇ ਆ, ਉਹ ਕਹਿੰਦੇ ਸਾਡਾ ਹੁਣ ਸਰਕਾਰ ਇਹਨੇ ਸਾਡੀ ਕੋਈ ਚੱਲਦੀ ਨਹੀਂ। ਅਸੀਂ ਆਮ ਆਦਮੀ ਪਾਰਟੀ ਨੂੰ ਕਈ ਵਾਰ ਗੁਜ਼ਾਰਿਸ਼ ਕੀਤੀ, ਜਦੋਂ ਆਹ ਪਿੱਛੇ ਕੈਂਪ ਲੱਗਿਆ, ਸਾਰੇ ਪਿੰਡਾਂ 'ਚ ਤਕਰੀਬਨ ਕੈਂਪ ਲੱਗ ਚੁੱਕਾ ਹੈ। ਜਦੋਂ ਅਸੀਂ ਆਪਣੇ ਪਿੰਡ ਦਾ ਪੁੱਛਦੇ ਹਾਂ, ਉਹ ਕਹਿੰਦੇ ਤੁਹਾਡੇ ਪਿੰਡ ਦਾ ਨਾਂ ਹੀ ਨਹੀਂ ਲਿਸਟ ਦੇ ਵਿੱਚ ਹੈਗਾ। ਮਤਲਬ ਇੰਨਾ ਅਸੀਂ ਕਹਿਣ ਦੇ ਬਾਵਜੂਦ ਵੀ
ਸੰਨ 47 ਤੋਂ ਪਿੰਡ ਵਸਿਆ।
ਕੋਈ ਵੀ ਸੁਣਵਾਈ ਨਹੀਂ ਕਰਦਾ। ਡਿਫੈਂਸ ਰੋਡ ਆ, ਅਸੀਂ ਡਿਫੈਂਸ ਰੋਡ ਵੀ ਜਾ ਕੇ ਸਬ ਏਰੀਆ 'ਚ ਮਿਲ ਮਿਲ ਕੇ ਡਿਫੈਂਸ ਵਾਲਿਆਂ ਨੇ ਲੈਟਰ ਬਣਾ ਕੇ ਡੀਸੀ ਸਾਹਿਬ ਨੂੰ ਦਿੱਤਾ ਵੀ ਆਪਣੀ ਜੋ ਕਾਰਵਾਈ ਕਰਕੇ ਸਾਨੂੰ ਜੋ ਜ਼ਮੀਨ ਹੈ, ਬਣਦੀ ਹੋਈ ਜ਼ਮੀਨ, ਤਕਰੀਬਨ 12 ਕਿਲੋਮੀਟਰ ਦਾ ਏਰੀਆ, ਇਹ ਸਾਰੀ ਪਮਾਇਸ਼ ਕਰਕੇ ਦੇ ਦਿੱਤਾ। ਤਕਰੀਬਨ 1.5-2 ਸਾਲ ਹੋ ਚੁੱਕੇ ਆ। ਸਬ ਏਰੀਆ ਕਮਾਂਡਰ ਨੇ ਵੀ ਆਪਣੇ ਕੋਲੋਂ ਲਾ ਕੇ ਮਤਲਬ ਸਾਰਾ ਬੋਰਡ ਬਣਾ ਕੇ ਦੇ ਦਿੱਤਾ, ਪਰ ਅੱਗੇ ਕੋਈ ਐਕਸ਼ਨ ਨਹੀਂ ਹੋਇਆ। ਡੀਸੀ ਸਾਹਿਬ ਨੂੰ ਅਸੀਂ ਦੋ ਵਾਰੀ ਰਿਟਨ ਦੇ ਵਿੱਚ ਲੈਟਰ ਦੇ ਚੁੱਕੇ ਆ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਹੁਣ ਇਹ ਦੇਖ ਲਓ, ਸਾਰਾ ਪਿੰਡ ਇਕੱਠਾ ਹੋਇਆ।
ਹੁਣ ਤੁਸੀਂ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਵੀ ਸੀਐਮ ਸਾਹਿਬ ਨੂੰ ਇਹ ਸਾਡੀ ਬੇਨਤੀ ਆ ਕਿ ਪਿੰਡ ਦੇ ਵਿੱਚ ਆ ਕੇ ਪਿੰਡ ਦਾ ਹਾਲ ਦੇਖੋ, ਆਪਣੇ ਨੁਮਾਇੰਦੇ ਭੇਜਣ ਤਾਂ ਕਿ ਸੀਵਰੇਜ ਔਰ ਪਿੰਡ ਦੀ ਜੋ ਰੋਡ ਹੈ, ਤੇ ਇਹ ਇੱਕ ਪੰਜਾਬ ਦਾ ਪਹਿਲਾ ਪਿੰਡ ਹੈ ਜਿੱਥੇ ਨਾ ਕੋਈ ਸੀਵਰੇਜ ਹੈ, ਨਾ ਕੋਈ ਇੱਥੇ ਰੋਡ ਹੈ। ਆਰਮੀ ਦਾ ਡਿਫੈਂਸ ਰੋਡ ਹੈ, ਉਹ ਵੀ ਜਦੋਂ ਕੋਈ ਅਸੀਂ ਲੰਘਦੇ ਆ, ਇਹ ਪੂਰਾ ਟੁੱਟਿਆ ਪਿਆ ਰੋਡ।
ਜਦੋਂ ਮਰਜ਼ੀ ਬੰਦ ਕਰ।
ਤੁਹਾਡੀ ਮੰਗ ਕੀ ਆ ਹੁਣ?
ਸਾਡੀ ਮੰਗ ਇਹ ਹੈ ਜੀ ਰੋਡ ਬਣਾਇਆ ਜਾਵੇ। ਨੰਬਰ 2 ਦੇ ਉੱਤੇ ਜਿਹੜੀ ਸੀਵਰੇਜ ਪਈ ਜਾਵੇ। ਨੰਬਰ 3 ਦੇ ਪਿੰਡ ਦੇ ਵਿੱਚ ਕੋਈ ਵੀ ਪਲੇ ਗਰਾਊਂਡ ਹੀ ਨਹੀਂ ਹੈਗਾ। ਬੱਚਿਆਂ ਨੂੰ ਖੇਡਣ ਵਾਸਤੇ ਇੱਕ ਤਕਰੀਬਨ ਇੱਕ ਚੱਜ ਦਾ ਕੋਈ ਇੱਥੇ ਪਲੇ ਗਰਾਊਂਡ ਵੀ ਹੋਣਾ ਚਾਹੀਦਾ। ਇਹ ਸਾਡੀ ਗੁਜ਼ਾਰਿਸ਼ ਹੈ ਜੀ, ਸਾਰੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਹੈ ਸਾਡੀ।
ਹਾਂਜੀ।
ਸਾਡੀ ਸਮੱਸਿਆ ਹੱਲ ਕੀਤੀ ਜਾਵੇ। ਸਾਡੇ ਨਾਲ ਤਾਂ ਫੌਜ ਵੀ ਪਾਕਿਸਤਾਨੀਆਂ ਵਾਲਾ ਸਲੂਕ ਕਰ ਰਹੀ ਆ ਇਸ ਵੇਲੇ। ਮੋਦੀ ਸਾਹਿਬ ਵੀ ਸਾਡੀ ਗੱਲ ਨਹੀਂ ਸੁਣਦਾ। ਇੱਥੇ ਮੱਕੜ ਸਾਹਿਬ ਕੋਲ ਵੀ ਗਏ ਆ, ਸਾਰਿਆਂ ਕੋਲ ਗਏ ਆ ਅਸੀਂ, ਜਿੰਨੇ ਮੰਤਰੀ ਆ ਜਲੰਧਰ ਦੇ, ਸਾਰਿਆਂ ਕੋਲ ਗਏ ਆ। ਕਿਸੇ ਨੇ ਟੈਲੀਫੋਨ ਵੀ ਨਹੀਂ ਸਾਡਾ ਚੱਕਦੇ। ਪੀਏ ਨੂੰ ਟੈਲੀਫੋਨ ਫੜਾਉਣ ਦੇ ਕਹਿੰਦੇ ਕਿ ਸਾਹਿਬ ਮੀਟਿੰਗ 'ਚ ਬੈਠਾ ਹੈ ਜੀ, ਸਾਡੀ ਕੋਈ ਗੱਲ ਹੀ ਨਹੀਂ ਸੁਣਦਾ। ਲਾਰਾ ਲਾਉਂਦੇ ਰੋਜ਼, ਆ ਗਏ ਕਾਰਪੋਰੇਸ਼ਨ ਵਾਲੇ, ਸਭ ਕੁਝ ਹੋ ਗਿਆ, ਪਰ ਸਾਡੇ ਕੋਲ ਕੋਈ ਨਹੀਂ ਆਉਂਦਾ। ਆਹ ਹਾਲਾਤ ਦੇਖੋ, ਸੁੰਡੀਆਂ ਲੋਕਾਂ ਦੇ ਘਰਾਂ 'ਚ ਫਿਰਦੀਆਂ, ਹੈਜ਼ਾ ਹੋਣ ਨੂੰ ਫਿਰਦਾ। ਪਾਣੀ ਦੇਖ ਲਓ ਕਿੰਨਾ ਸੜਿਆ, ਲੋਕਾਂ ਦੇ ਘਰ ਰੋਟੀ ਖਾਣ ਤੋਂ ਬਹੁਤ ਮਜਬੂਰ ਆ। ਇੰਨੀ ਗੱਲ ਮੈਂ ਕਹਿੰਦਾ ਹੋਇਆ, ਬਹੁਤ ਸ਼ੁਕਰੀਆ ਤੁਹਾਡਾ ਪ੍ਰੈਸ ਰਿਪੋਰਟਾਂ ਦਾ। ਸਾਡੀ ਜਿਹੜੀ ਸਮੱਸਿਆ, ਇਹਨੂੰ ਹੱਲ ਕਰਾ ਦਿਓ ਜਨਾਬ।
ਹਾਂਜੀ।
ਜੈ ਭੀਮ, ਜੈ ਭਾਰਤ। ਮੈਂ ਅੱਜ ਅਲਾਦੀਨਪੁਰ ਦੇ ਵਾਸੀ ਹਾਂ, ਅਲਾਦੀਨਪੁਰ ਤੋਂ ਬੋਲ ਰਿਹਾ ਹਾਂ ਤੇ ਸਾਡੇ ਪਿੰਡ ਨੂੰ ਮੇਰੇ ਖਿਆਲ ਵਿੱਚ ਜੋ ਹਿੰਦੁਸਤਾਨ ਪਾਕਿਸਤਾਨ ਬਣਿਆ ਆ, ਉਦੋਂ ਤੋਂ ਆਹ ਸਮੱਸਿਆ ਹੱਲ ਨਹੀਂ ਹੋ ਰਹੀ। ਤੇ ਮੈਂ ਜ਼ਿਆਦਾ ਨਾ ਬੋਲਦਾ ਹੋਇਆ, ਮੈਂ ਤਾਂ ਇਹੀ ਕਹੂੰਗਾ ਕਿ ਪ੍ਰਸ਼ਾਸਨ ਅੱਗੇ, ਸਾਡੇ ਜੋ ਪੰਜਾਬ ਦੇ ਮੁੱਖ ਮੰਤਰੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਅੱਗੇ ਬੇਨਤੀ ਕਰਦਾ ਹੱਥ ਜੋੜ ਕੇ ਕਿ ਸਾਡਾ ਜੋ ਪਿੰਡ ਦਾ ਹਾਲ ਹੈ ਇਸ ਵੇਲੇ, ਕਿਸ਼ਤੀ ਛੱਡਣ ਵਾਲੀ ਗੱਲ ਹੋਈ ਹੈ ਇਸ ਵੇਲੇ ਕਿ ਕਿਸ਼ਤੀ ਤੇ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਤਾਂ ਬਸ ਇਹੀ ਬੇਨਤੀ ਕਰਦੇ ਆ ਸੀਐਮ ਸਾਹਿਬ ਨੂੰ ਕਿ ਸਾਡਾ ਜਿਹੜਾ ਮਸਲਾ ਹੱਲ ਕਰਾਇਆ ਜਾਵੇ। ਅਸੀਂ ਸੋਢੀ ਸਾਹਿਬ ਕੋਲ ਗਏ ਸੀਗੇ ਤੇ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ।
ਮੇਨ ਗੱਲ ਇਹ ਹੈਗੀ ਕਿ ਸਾਡਾ ਨਾ ਮਿਲਟਰੀ ਦੇ ਨਾਲ ਅਟੈਚ ਆ ਨਾਲਾ ਜਿਹੜਾ, ਤੇ ਉਹਦੇ ਕਰਕੇ ਸਾਨੂੰ ਸਮੱਸਿਆ ਆ ਰਹੀ ਆ। ਨਾਲਾ ਜਦੋਂ ਭਰ ਜਾਂਦਾ ਤੇ ਅਲਾਦੀਨਪੁਰ ਦਾ ਪਾਣੀ ਰੁਕ ਜਾਂਦਾ, ਫਿਰ ਜਾਂਦਾ ਨਹੀਂ ਕਿਤੇ। ਮੈਂ ਇਹੀ ਕਹੂੰਗਾ ਪ੍ਰੈਸ ਵਾਲੇ ਭਰਾਵਾਂ ਨੂੰ ਵੀ, ਪ੍ਰੈਸ ਵਾਲੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਸਾਡੀ ਇਹ ਜਿਹੜੀ ਗੱਲ ਆ ਉੱਪਰ ਤੱਕ ਪਹੁੰਚਾਈ ਜਾਵੇ, ਸੀਐਮ ਤੱਕ ਪਹੁੰਚਾਈ ਜਾਵੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਜੈ ਹਿੰਦ।
ਭਾਜੀ, ਅਸੀਂ ਮਤਲਬ ਸਾਡੇ ਬਹੁਤ ਨਰਕ ਆ ਪਿੰਡ ਦੇ ਵਿੱਚ, 2 ਸਾਲ ਹੋ ਚੱਲੇ ਆ, ਕੋਈ ਹੱਲ ਕਰਦਾ ਹੀ ਨਹੀਂ ਹੈਗਾ ਆਣ ਕੇ ਦੀਨਪੁਰ ਦਾ। ਵੋਟਾਂ ਲੈਣ ਆ ਜਾਂਦੇ ਆ, ਵੋਟਾਂ ਤੋਂ ਬਾਅਦ ਕੋਈ ਸਾਨੂੰ ਪੁੱਛਦਾ ਹੀ ਨਹੀਂ ਹੈਗਾ। ਜਿਹੜੇ ਕਹਿੰਦੇ ਬੰਦਿਆਂ ਨੂੰ ਸ਼ਰਾਬਾਂ ਪਿਲਾਉਂਦੇ, ਉਹਨਾਂ ਨੂੰ ਵੀ ਲਿਆਓ ਸਾਡੇ ਕੋਲ, ਅਸੀਂ ਜੁੱਤੀਆਂ ਮਾਰਾਂਗੇ ਉਹਨਾਂ ਦੇ ਵੀ।
ਇਹ ਤੁਹਾਡਾ ਹਲਕਾ ਕੌਣ ਦੇਖਦਾ ਜੀ ਇੱਥੇ?
ਇਹ ਹਲਕਾ ਸਾਡਾ ਕੋਈ ਨਹੀਂ ਦੇਖਦਾ, ਆਉਂਦੇ ਆ ਤਾਂ ਮੁੜ ਕੇ ਚਲੇ ਜਾਂਦੇ, ਕਿਤੇ ਨਹੀਂ ਸਾਡਾ ਨਾਂ ਹੈਗਾ।
ਨਾ ਕੋਈ ਸਰਪੰਚ, ਨਾ ਕੋਈ ਪੈਂਚ, ਨਾ ਕੋਈ ਕੌਂਸਲਰ, ਕੁਛ ਵੀ ਨਹੀਂ ਹੈਗਾ ਇੱਥੇ।
ਅਸੀਂ ਤਾਂ ਕੋਈ ਮੋਹਰ ਲਵਾਉਣ ਜਾਂਦੇ, ਸਾਡੀ ਉਹ ਨਹੀਂ ਲਾਉਂਦਾ।
ਨਹੀਂ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ ਤੇ ਉਹ ਆ ਕੇ ਮੌਕੇ ਤੇ ਆਏ ਤੁਸੀਂ?
ਆ ਕੇ ਵੀ ਕੋਈ ਵੀ ਸਾਰੇ ਆਏ ਵੀ ਆ ਕੋਈ, ਪਰ ਕੋਈ ਹੱਲ ਨਹੀਂ ਕਰਕੇ ਗਿਆ।
ਕੌਣ ਕੌਣ ਆਇਆ ਸੀ?
ਇਹ ਨਹੀਂ ਪਤਾ ਕਿਹੜੇ ਆਉਂਦੇ, ਆਉਂਦੇ ਬਥੇਰੇ ਆ, ਮੁੜ ਕੇ ਚੱਲ ਜਾਂਦੇ ਆ।
ਸਿਰਫ ਝੰਡੇ ਲਾ ਕੇ ਆਂਦੇ ਆਪਣੇ।
ਹਾਂਜੀ ਸ਼੍ਰੀਮਾਨ ਜੀ, ਲੱਖ ਲੱਖ ਵਧਾਈ ਹੋਵੇ ਇਸ ਮੌਕੇ ਤੇ, ਇਸ ਮੁਸ਼ਕਲ ਤੇ ਆਪ ਜੀ ਨੇ ਹਾਜ਼ਰੀ ਭਰੀ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੈਂ ਬਹੁਤ ਆਪ ਜੀ ਦਾ ਧੰਨਵਾਦ ਕਰਦਾ ਹਾਂ। ਤੇ ਅੱਜ ਤੋਂ ਕੱਲ੍ਹ ਪਰਸੋਂ ਚੌਥ ਆਪ ਜੀ ਨੂੰ ਪਤਾ ਕਿ ਛੁੱਟੀ ਆ, ਨਹੀਂ ਤੇ ਇੱਥੇ ਆਟੋ ਵਗੈਰਾ ਲਾ ਕੇ ਬੱਚਿਆਂ ਨੂੰ ਪਾਣੀ ਪਾਰ ਕਰਨਾ ਪੈਂਦਾ, ਬੂਟ ਜਿਹੜਾ ਪਾਰ ਜਾ ਕੇ ਖੋਲ੍ਹਦੇ ਆ। ਆਟੋ ਦੇ ਵਿੱਚ ਅਸੀਂ ਪਾਰ ਬੱਚਿਆਂ ਨੂੰ ਕਰੀਦਾ ਸੀ ਇੱਥੇ, ਲੇਕਿਨ 3 ਦਿਨ ਦੀ ਛੁੱਟੀ ਆ ਕਿ ਇਸ ਵੇਲੇ ਆਪ ਜੀ ਨੂੰ ਉਹ ਸੀਨ ਸਾਹਮਣੇ ਨਹੀਂ ਆਇਆ। ਧੰਨਵਾਦ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਅਲਾਦੀਨਪੁਰ।
ਅਲਾਦੀਨਪੁਰ।
ਹਾਂ।
ਬੋਲੋ।
ਮੇਰਾ ਨਾਮ ਬਚਨੀ ਆ।
ਹਾਂਜੀ।
ਜਦੋਂ ਮੈਂ ਲੰਘਦੀ ਨਿਆਣੇ ਨੂੰ ਲੈ ਕੇ ਸਕੂਲ ਲਈ ਤਾਂ ਬਹੁਤ ਔਖੀ ਹੋ ਕੇ ਲੰਘਦੀ ਆ।
ਅੱਛਾ ਜੀ।
ਮੇਰੇ ਤੋਂ ਲੰਘਿਆ ਨਹੀਂ ਜਾਂਦਾ।
ਆਂਟੀ, ਕਿੰਨੀ ਉਮਰ ਤੁਹਾਡੀ?
ਮੇਰੀ ਉਮਰ ਹੋਊਗੀ 95।
ਅੱਛਾ।
ਤਾਂ ਇਹ ਪਹਿਲਾਂ ਤਾਂ ਇੰਨਾ ਨਹੀਂ ਸੀ, ਆ ਹੁਣ ਆ ਕੇ ਬਹੁਤ ਹੋ ਗਿਆ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਹੈਂ?
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ?
ਅਸੀਂ ਮੰਗਾਂਗੇ ਪਾਣੀ, ਆਹ ਸਾਡੇ ਸੜਕਾਂ ਸਾਫ਼ ਹੋਣੀਆਂ ਚਾਹੀਦੀਆਂ।
ਠੀਕ ਹੈ।